ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਕਣਕਾਂ ਜਿਹੜੀਆਂ ਨੇ ਪੱਕ ਚੁੱਕੀਆਂ ਨੇ ਆਪਣੀਆਂ ਤੇ ਕਣਕਾਂ ਦੀ ਵਢਾਈ ਦੇ ਦਿਨ ਚੱਲ ਰਹੇ ਨੇ ਤੇ ਇਹਦੇ ਨਾਲ ਨਾਲ ਜਿਹੜਾ ਆ ਉਹ ਤੇਜ਼ ਹਨੇਰੀਆਂ ਦੇ ਦਿਨ ਵੀ ਚੱਲ ਰਹੇ ਨੇ। ਸੋ ਅਸੀਂ ਕੋਸ਼ਿਸ਼ ਕਰਨੀ ਹੈ ਕਿ ਜਿਵੇਂ ਇਸ ਤਰ੍ਹਾਂ ਹੁਣ ਵੀਡੀਓ ਦਿਖਾਇਆ ਜਾ ਰਿਹਾ ਕਿ ਖੰਭਾ ਵਾ, ਖੰਭੇ ਦੇ ਆਲੇ ਦੁਆਲੇ ਜਿਹੜੀ ਅਸੀਂ ਕਣਕ ਹੈ ਉਹ ਕੱਟ ਦਿੱਤੀ ਹੈ ਬਿਲਕੁਲ ਵੀ। ਚਲੋ ਵੈਸੇ ਤੇ ਪਰਮਾਤਮਾ ਰਾਖਾ ਵਾ, ਪਰ ਫਿਰ ਵੀ ਕੋਈ ਅਣਹੋਣੀ ਜਿਹੜੀ ਘਟਨਾ ਨਾ ਵਾਪਰੇ, ਇਸ ਦੇ ਜਿਹੜਾ ਵਾ ਸਾਨੂੰ ਮਤਲਬ ਐਡਵਾਂਸ ਦੇ ਵਿੱਚ ਅਸੀਂ ਜਿੰਨੀਆਂ ਆਪਣੀ ਪ੍ਰੀਕੋਸ਼ਨਸ ਰੱਖ ਸਕਦੇ ਹਾਂ, ਸਾਵਧਾਨੀ ਰੱਖ ਸਕਦੇ ਹਾਂ, ਸਾਨੂੰ ਰੱਖਣੀਆਂ ਚਾਹੀਦੀਆਂ। ਉੱਪਰ ਜਦੋਂ ਮਤਲਬ ਕੋਈ ਲਾਈਟ ਹੁੰਦੀ ਆ, ਸਪਾਰਕਿੰਗ ਹੋ ਕੇ ਥੱਲੇ ਚੰਗਿਆੜੇ ਡਿੱਗ ਸਕਦੇ ਆ। ਪਰ ਇਸ ਤਰ੍ਹਾਂ ਅਸੀਂ ਜੇ ਪਹਿਲਾਂ ਤੋਂ ਹੀ ਕਣਕ ਜਿਹੜੀ ਆ ਥੱਲੇ ਥੱਲੋਂ ਲਾਗੋਂ ਲਾਗੋਂ ਖੰਭਿਆਂ ਦੇ, ਟਰਾਂਸਫਾਰਮਰਾਂ ਦੇ ਲਾਗੋਂ ਲਾਗੋਂ ਕਣਕ ਜਿਹੜੀ ਕੱਟੀ ਹੋਏਗੀ ਤੇ ਕੋਈ ਜਿਹੜੀ ਇੱਦਾਂ ਦੀ ਘਟਨਾ ਜਿਹੜੀ ਆ ਉਹ ਵਾਪਰਨੋਂ ਜਿਹੜੀ ਆ ਸਾਡਾ ਜਿਹੜਾ ਬਚਾਅ ਹੋ ਸਕਦਾ ਵਾ। ਸੋ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ, ਜਿੱਥੇ ਜਿੱਥੇ ਵੀ ਜਿਹਦੀ ਜਿਹਦੀ ਜ਼ਮੀਨ 'ਚ ਖੰਭੇ ਨੇ ਜਾਂ ਟਰਾਂਸਫਾਰਮਰ ਲੱਗੇ ਨੇ, ਉਹਦੇ ਲਾਗੇ ਲਾਗੇ ਇਸ ਤਰ੍ਹਾਂ ਜਿਹੜੀ ਤੁਸੀਂ ਉਹ ਕਣਕ ਦੀ ਵਾਢੀ ਕਰਕੇ ਤੇ ਨਾਲ ਹੀ ਜਿਹੜਾ ਉਹ ਉੱਪਰਲੇ ਬੰਨੇ ਰੱਖ ਸਕਦੇ ਜੀ। ਸੋ ਇਹਦੇ ਨਾਲ ਕੀ ਆ ਕਿ ਸਾਡੀ ਜਿਹੜੀ ਆ ਉਹ ਸੇਫਟੀ ਹੋ ਜਾਏਗੀ। ਕਿਸਾਨ ਭਰਾ ਸਾਰੇ ਜਿਹੜੇ ਬੜੇ ਸੂਝਵਾਨ ਨੇ, ਵੈਸੇ ਤੇ ਕਾਫੀ ਸੋਸ਼ਲ ਮੀਡੀਆ ਤੇ ਵੀ ਪਹਿਲਾਂ ਇੱਦਾਂ ਦੀਆਂ ਫੋਟੋਜ਼ ਵਾਇਰਲ ਹੋ ਰਹੀਆਂ ਨੇ। ਸੋ ਮੇਰਾ ਇਹ ਸੀਗਾ ਕਿ ਮੈਂ ਵੀ ਇਸ ਵਿਸ਼ੇ ਤੇ ਵੀਡੀਓ ਬਣਾਵਾਂ। ਜਿਸ ਤਰ੍ਹਾਂ ਇੱਥੇ ਪਾਈਪ ਆ, ਪਾਈਪਲਾਈਨ ਹੋਈ ਹੈ ਨਾ, ਪਾਈਪਲਾਈਨ ਦੇ ਲਾਗੇ ਲਾਗੇ ਜਿੱਥੇ ਤੁਹਾਡਾ ਪਾਈਪ ਦਾ ਢੱਕਣ ਹੈ, ਉੱਥੇ ਵੀ ਤੁਸੀਂ ਇਹ ਕਣਕ ਜਿਹੜੀ ਹੈ ਲਾਗੇ ਲਾਗੋਂ ਕੱਟ ਦਿਓ, ਕਿਉਂਕਿ ਕਈ ਵਾਰ ਕੰਬਾਈਨ ਵਾਲਿਆਂ ਨੂੰ ਵੀ ਨਹੀਂ ਜਿਹੜਾ ਪਤਾ ਲੱਗਦਾ। ਧੰਨਵਾਦ।